Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਅੱਜ ਅਮਰੀਕਾ ਦੇ ਵਿੱਚ ਗੁਲਾਮੀ ਖਤਮ ਕੀਤੀ ਗਈ ਸੀ। ਅੱਜ ਫੈਡਰਲ ਹੌਲੀਡੇ ਹੁੰਦੀ ਆ ਅਫੀਸ਼ੀਅਲੀ, ਹਾਲਾਂਕਿ 2 ਸਾਲ ਬਾਅਦ ਇਹ ਐਲਾਨ ਹੋਇਆ ਸੀ। ਅੱਜ ਦੇ ਦਿਨ ਮੰਨਿਆ ਜਾਂਦਾ ਕਿ ਅਮਰੀਕਾ ਦੇ ਵਿੱਚ ਜਿਹੜੀ ਗੁਲਾਮੀ ਦੀ ਪ੍ਰਥਾ ਸੀ, ਬੜੇ ਲੰਬਾ ਸਮਾਂ ਚੱਲੀ ਆਉਂਦੀ ਰਹੀ ਹੈ, ਉਹਨੂੰ ਖਤਮ ਕੀਤਾ ਤੇ ਜੋ ਬਾਈਡਨ ਹੋਣਾਂ ਨੇ ਇਹਨੂੰ ਕੁਝ ਸਾਲ ਪਹਿਲਾਂ ਫੈਡਰਲ ਹੌਲੀਡੇ ਡਿਕਲੇਅਰ ਕੀਤਾ ਸੀ। ਗੱਲਾਂ ਬਾਤਾਂ ਅੱਜ ਤੁਹਾਡੇ ਨਾਲ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਰਾਸ਼ਟਰਪਤੀ ਟਰੰਪ ਤੇ ਉਹਨਾਂ ਦੀ ਈਰਾਨ ਨੂੰ ਜਿਹੜੀ ਚੇਤਾਵਨੀ ਦਿੱਤੀ ਹੈ। ਦੂਜਾ, ਅਮਰੀਕਾ ਦੇ ਸਟੂਡੈਂਟ ਵੀਜ਼ੇ ਉੱਪਰ ਸਖਤੀ ਹੋਈ ਆ। ਤੀਜਾ, ਸੋਸ਼ਲ ਸਿਕਿਉਰਿਟੀ ਤੇ ਮੈਡੀਕੇਅਰ ਦੇ ਪੈਸੇ ਜਲਦੀ ਖਤਮ ਹੋ ਸਕਦੇ ਆ। ਚੌਥੀ ਗੱਲਬਾਤ ਕਰਨੀ ਆ, ਗਰਮੀ ਅਗਲੇ ਹਫਤੇ ਬਹੁਤ ਪੈਣੀ ਹੈ ਅਮਰੀਕਾ ਦੇ ਵਿੱਚ। ਆਖਰ ਦੇ ਵਿੱਚ ਜਿਹੜੀ ਸੁਸਾਈਡ ਹੈਲਪਲਾਈਨ ਆ, ਉਹਦੇ ਸੰਬੰਧੀ ਤਬਦੀਲੀ ਕੀਤੀ ਗਈ ਹੈ ਤੇ ਜੇ ਸਮਾਂ ਹੋਇਆ ਆਪਾਂ ਗੱਲਬਾਤ ਕਰਾਂਗੇ ਕਿ ਕਈ ਅਧਿਕਾਰੀਆਂ ਦੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਫੜੋ ਫੜੀ ਹੋਈ ਆ, ਉਹਦੇ ਬਾਰੇ ਗੱਲਬਾਤ। ਸਭ ਤੋਂ ਪਹਿਲੀ ਗੱਲਬਾਤ, ਜਿਹੜਾ ਮੁੱਖ ਮੁੱਦਾ ਇਸ ਵੇਲੇ ਦੁਨੀਆ ਦੇ ਵਿੱਚ ਚੱਲ ਰਿਹਾ, ਕੱਲ੍ਹ ਵੀ ਆਪਾਂ ਇਹੀ ਸਾਂਝਾ ਕੀਤਾ ਸੀ, ਈਰਾਨ ਤੇ ਇਜ਼ਰਾਈਲ ਦੀ ਲੜਾਈ। ਰਾਸ਼ਟਰਪਤੀ ਟਰੰਪ ਨੇ ਹਜੇ ਤੱਕ ਇਹ ਸਪਸ਼ਟ ਨਹੀਂ ਕੀਤਾ ਕਿ ਉਹ ਇਜ਼ਰਾਈਲ ਦਾ ਸਾਥ ਦੇਣਗੇ ਜਾਂ ਨਹੀਂ ਦੇਣਗੇ, ਪਰ ਉਹਨਾਂ ਨੇ ਈਰਾਨ ਨੂੰ ਬਹੁਤ ਸਖਤ ਵਾਰਨਿੰਗ ਦਿੱਤੀ ਆ ਤੇ ਇਹਨੂੰ ਉਹਨਾਂ ਨੇ ਆਖਰੀ ਚੇਤਾਵਨੀ ਕਿਹਾ, ਜਾਣੀ ਕਿ ਅਲਟੀਮੇਟ ਅਲਟੀਮੇਟਮ ਦਿੱਤਾ। ਉਹ ਕਹਿੰਦੇ ਵੀ ਉਹਨਾਂ ਨੂੰ ਆਪਣਾ ਨਿਊਕਲੀਅਰ ਪ੍ਰੋਗਰਾਮ ਇੱਕਦਮ ਬੰਦ ਕਰ ਦੇਣਾ ਚਾਹੀਦਾ, ਨਹੀਂ ਤਾਂ ਅਮਰੀਕਾ ਉਹਨਾਂ ਤੇ ਕਾਰਵਾਈ ਕਰ ਸਕਦਾ। ਹਜੇ ਤੱਕ ਆਖਰੀ ਫੈਸਲਾ ਕੋਈ ਨਹੀਂ ਕੀਤਾ ਗਿਆ। ਉਹਨਾਂ ਨੇ ਡਿਸਾਈਡ ਨਹੀਂ ਕੀਤਾ ਕਿ ਅਮਰੀਕਾ ਈਰਾਨ ਦੇ ਉੱਤੇ, ਉਹਨਾਂ ਦੇ ਨਿਊਕਲੀਅਰ ਸਾਈਟਸ ਦੇ ਉੱਤੇ ਅਟੈਕ ਕਰ ਸਕਦਾ ਕਿਉਂ, ਪਰ ਮੰਨਿਆ ਜਾ ਰਿਹਾ ਕਿ ਜਿਹੜਾ ਵੱਡਾ ਫੈਸਲਾ ਆ ਅਗਲੇ ਹਫਤੇ ਆ ਸਕਦਾ, ਅਗਲੇ ਹਫਤੇ ਕਿਸੇ ਵੇਲੇ ਵੀ ਫੈਸਲਾ ਕੀਤਾ ਜਾ ਸਕਦਾ ਹੈ। ਉਹਨਾਂ ਨੇ ਇੱਕ ਤਰੀਕੇ ਨਾਲ ਜਿਹੜਾ ਡੋਨਲਡ ਟਰੰਪ ਦਾ ਇੱਕ ਸਟਾਈਲ ਆ, ਉਹਨਾਂ ਦੀ ਸ਼ੈਲੀ ਆ, ਉਹਨਾਂ ਦਾ ਇੱਕ ਅੰਦਾਜ਼ ਆ, ਉਹਨਾਂ ਨੇ ਉਸੇ ਅੰਦਾਜ਼ ਦੇ ਵਿੱਚ ਕਿਹਾ ਜਦੋਂ ਉਹਨਾਂ ਨੂੰ ਪੁੱਛਿਆ ਕਿ ਕੀ ਅਮਰੀਕਾ ਇਜ਼ਰਾਈਲ ਦੇ ਨਾਲ ਰਲ ਕੇ ਈਰਾਨ ਦੇ ਉੱਤੇ ਹਮਲਾ ਕਰੂਗਾ, ਸਟ੍ਰਾਈਕ ਕਰੂਗਾ, ਤਾਂ ਉਹਨਾਂ ਨੇ ਬੜੇ ਮਤਲਬ ਇੱਕ ਮਜ਼ਾਕੀਆ ਲਹਿਜੇ ਦੇ ਵਿੱਚ ਕਿਹਾ ਕਿ ਨੋਬਡੀ ਨੋਜ਼। ਮਤਲਬ ਇਹਦਾ ਇਹ ਆ ਕਿ ਕਿਸੇ ਨੂੰ ਨਹੀਂ ਪਤਾ ਕੱਲ੍ਹ ਨੂੰ ਕੀ ਹੋਣਾ। ਸੋ ਇਹ ਉਹਨਾਂ ਦੇ ਅੰਦਾਜ਼ ਦੇ ਵਿੱਚ ਸੀਗਾ, ਪਰ ਬਹੁਤ ਹੀ ਇੱਕ ਗੰਭੀਰ ਇਹ ਮੁੱਦਾ ਆ। ਈਰਾਨ ਇਸ ਵੇਲੇ ਬਹੁਤ ਕਮਜ਼ੋਰ ਆ। ਇਹ ਗੱਲ ਰਾਸ਼ਟਰਪਤੀ ਟਰੰਪ ਨੇ ਵੀ ਕਹੀ ਆ ਕਿ ਈਰਾਨ ਇਸ ਵੇਲੇ ਕਮਜ਼ੋਰ ਹੋ ਚੁੱਕਾ ਕਿਉਂਕਿ ਲੜਾਈ ਲੱਗੀ ਆ, ਇਜ਼ਰਾਈਲ ਨੇ ਹਮਲਾ ਕੀਤਾ ਆ, ਇੰਟਰਨਲ ਪ੍ਰੋਬਲਮ ਈਰਾਨ ਦੀਆਂ ਆਪਣੀਆਂ ਬਹੁਤ ਆ। ਇਹ ਵੀ ਉਹਨਾਂ ਨੇ ਕਿਹਾ ਕਿ ਈਰਾਨ ਗੱਲ ਕਰਨਾ ਚਾਹੁੰਦਾ, ਉਹਨਾਂ ਨੇ ਅਮਰੀਕਾ ਨਾਲ ਗੱਲ ਕੀਤੀ ਹੈ, ਪਰ ਇਹ ਕਹਿੰਦੇ ਹੁਣ ਟੂ ਲੇਟ ਆ, ਬਹੁਤ ਲੇਟ ਹੋ ਚੁੱਕਿਆ, ਹੁਣ ਅਸੀਂ ਤੁਹਾਡੇ ਨਾਲ ਗੱਲਬਾਤ ਨਹੀਂ ਕਰਨੀ। ਸੋ ਇਹ ਜਿਹੜਾ ਇੱਕ ਮਾਮਲਾ ਇਹ ਵੀ ਸਾਹਮਣੇ ਆ। ਦੂਜਾ, ਮਿਲਟਰੀ ਇਹਨਾਂ ਦੀ ਪੂਰੀ ਰੈਡੀ ਆ। ਕੱਲ੍ਹ ਵੀ ਆਪਾਂ ਗੱਲਬਾਤ ਕੀਤੀ ਸੀ, ਅਮਰੀਕਾ ਦੇ ਅਫੀਸ਼ੀਅਲਸ ਪੂਰੇ ਪ੍ਰਿਪੇਅਰਡ ਨੇ, ਇਸ ਵੇਲੇ ਉਹਨਾਂ ਦੀ ਮਿਲਟਰੀ ਸਟ੍ਰਾਈਕ ਦੇ ਲਈ ਤਿਆਰੀ ਆ ਤੇ ਜਿਹੜੇ ਡੋਨਲਡ ਟਰੰਪ ਨੇ ਉਹ ਜਿਹੜੀਆਂ ਇਹ ਸਟ੍ਰਾਈਕ ਸੰਬੰਧੀ ਸਲਾਹਾਂ ਲੈ ਰਹੇ ਆ ਜਾਂ ਐਡਵਾਈਜ਼ਸ ਜਿਹੜੀਆਂ ਨੇ ਉਹ ਉਹਨਾਂ ਦੇ ਕੋਲ ਆ ਰਹੀਆਂ ਕਿ ਕੀ ਕੀਤਾ ਜਾਣਾ ਚਾਹੀਦਾ। ਇਜ਼ਰਾਈਲ ਚਾਹੁੰਦਾ ਜਿੰਨੀ ਜਲਦੀ ਹੋ ਸਕੇ ਅਮਰੀਕਾ ਉਹਨਾਂ ਦੇ ਨਾਲ ਆ ਕੇ ਈਰਾਨ ਨੂੰ ਹਿੱਟ ਕਰੇ। ਇਜ਼ਰਾਈਲ ਇਸ ਵੇਲੇ ਪੂਰੀ ਤਰ੍ਹਾਂ ਤਿਆਰ ਬੈਠਾ ਕਿ ਜਿਹੜੀਆਂ ਈਰਾਨ ਦੀਆਂ ਨਿਊਕਲੀਅਰ ਸਾਈਟਸ ਆ ਉਹਨਾਂ ਦੇ ਉੱਤੇ ਹਮਲਾ ਕੀਤਾ ਜਾ ਸਕੇ, ਪਰ ਇਹ ਗੱਲ ਪੱਕੀ ਆ ਕਿ ਉਹ ਹਮਲਾ ਅਮਰੀਕਾ ਤੋਂ ਬਿਨਾਂ ਨਹੀਂ ਕਰ ਸਕਦਾ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਲੌਂਗ ਰੇਂਜ ਅਟੈਕਸ ਹੈਗੇ ਆ ਜਾਂ ਜਿਹੜੇ ਪਾਵਰਫੁਲ ਬੰਬ ਆ ਜਿਨ੍ਹਾਂ ਦੇ ਨਾਲ ਉਹ ਸਾਈਟਸ ਤਬਾਹ ਕੀਤੀਆਂ ਜਾ ਸਕਦੀਆਂ, ਉਹ ਸਿਰਫ ਅਮਰੀਕਾ ਦੇ ਕੋਲ ਆ।
ਦੂਜਾ ਜਿਹੜਾ ਉੱਥੇ ਫਲੈਗ ਪੋਲ ਆ, ਬੜੀ ਸੀਰੀਅਸ ਉੱਥੇ ਡਿਸਕਸ਼ਨ ਚੱਲਦੀ ਸੀ ਤੇ ਉੱਥੇ ਰਾਸ਼ਟਰਪਤੀ ਟਰੰਪ ਨੇ 88 ਫੁੱਟ ਉੱਚਾ ਜਿਹੜਾ ਫਲੈਗ ਪੋਲ ਆ ਉਹ ਵੀ ਦਿਖਾਇਆ ਉਹਨਾਂ ਨੂੰ, ਜਿਹੜਾ ਉਹਨਾਂ ਨੇ ਵਾਈਟ ਹਾਊਸ ਦੇ ਵਿੱਚ ਲਾਇਆ। ਦੂਜੇ ਪਾਸੇ ਜਿਹੜੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ, ਉਹਨਾਂ ਨੇ ਕਿਹਾ ਵੀ ਮੈਂ ਵਿੱਚ ਵਿਚੋਲਗੀ ਕਰ ਲੈਂਦਾ ਇਜ਼ਰਾਈਲ ਤੇ ਈਰਾਨ ਵਾਲੇ ਕਨਫਲਿਕਟ ਦੇ ਵਿੱਚ, ਕਿ ਇਹਦੇ ਵਿੱਚ ਮੈਂ ਲਿਆ ਕੇ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰਦਾ। ਪਰ ਰਾਸ਼ਟਰਪਤੀ ਟਰੰਪ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਰੂਸ ਯੂਕਰੇਨ ਦੀ ਲੜਾਈ ਦੇ ਉੱਤੇ ਫੋਕਸ ਕਰੋ, ਤੁਹਾਨੂੰ ਇਸ ਪਾਸੇ ਆਉਣ ਦੀ ਲੋੜ ਨਹੀਂ ਹੈ। ਕੁਝ ਲੀਡਰਸ ਜਿਵੇਂ ਨਾਰਵੇ ਦੇ ਫੋਰਨ ਮਿਨਿਸਟਰ ਆ, ਉਹਨਾਂ ਨੂੰ ਲੱਗਦਾ ਕਿ ਡਿਪਲੋਮੇਸੀ ਹਜੇ ਵੀ ਕਿਤੇ ਨਾ ਕਿਤੇ ਪੋਸੀਬਲ ਹੈਗੀ ਆ, ਗੱਲਬਾਤ ਹੋ ਸਕਦੀ ਆ ਤੇ ਘੱਟੋ ਘੱਟ ਇਹ ਵੀ ਆ ਕਿ ਜਿਹੜਾ ਇਹ ਲੜਾਈ ਨਾਲੋਂ ਚੰਗੀ ਆ। ਭਾਵੇਂ ਕਿ ਇਹ ਉਹ ਸਮਾਂ ਇਸ ਵੇਲੇ ਜਿੱਥੇ ਰਾਸ਼ਟਰਪਤੀ ਟਰੰਪ ਬਹੁਤ ਨੇੜੇ ਨੇ ਹਮਲਾ ਕਰਨ ਦੇ, ਕਿਸੇ ਵੇਲੇ ਵੀ ਇਹ ਖਬਰ ਆ ਸਕਦੀ ਆ। ਉਸ ਵੇਲੇ ਵੀ ਕੁਝ ਲੋਕ ਇਹ ਆਸ ਕਰਦੇ ਆ ਕਿ ਜੋ ਕੁਝ ਵੀ ਆ ਲੜਾਈ ਨਾਲੋਂ ਚੰਗਾ ਆ, ਇਹ ਗੱਲ ਕਿਤੇ ਨਾ ਕਿਤੇ ਹਜੇ ਵੀ ਨੇੜੇ ਤੇੜੇ ਆ ਸਕਦੀ ਆ, ਗੱਲਬਾਤ ਨਾਲ ਮਸਲਾ ਹੱਲ ਹੋ ਸਕਦਾ। ਅਗਲੀ ਗੱਲਬਾਤ ਸਟੂਡੈਂਟ ਵੀਜ਼ੇ ਬਾਰੇ ਆ। ਜਿਹੜੀਆਂ ਸਟੂਡੈਂਟ ਵੀਜ਼ਾ ਇੰਟਰਵਿਊਜ਼ ਦੁਬਾਰਾ ਸ਼ੁਰੂ ਹੋ ਗਈਆਂ। ਅਮਰੀਕਾ ਨੇ ਸਟੂਡੈਂਟ ਵੀਜ਼ਾ ਇੰਟਰਵਿਊਜ਼ ਬੰਦ ਕਰ ਦਿੱਤੀਆਂ ਸੀ ਕਿਉਂਕਿ ਰੌਲਾ ਬਹੁਤ ਲੰਬਾ ਸੀ ਕਿ ਜਿੱਥੇ ਸਟੂਡੈਂਟ ਨੇ ਜਿਹਨਾਂ ਜਿਹਨਾਂ ਯੂਨੀਵਰਸਿਟੀਆਂ ਦੇ ਵਿੱਚ, ਹਾਰਵਰਡ ਦੇ ਨਾਲ ਕਿੰਨਾ ਰੌਲਾ ਪਿਆ ਕਿ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਨਿਆਣੇ ਪੜ੍ਹਨ ਬਾਹਰੋਂ ਆਉਂਦੇ ਆ, ਬਾਹਰੋਂ ਆ ਕੇ ਇੱਥੇ ਆ ਕੇ ਅਮਰੀਕਾ ਦੇ ਖਿਲਾਫ ਹੀ ਬੋਲਦੇ ਆ, ਧਰਨੇ ਮੁਜ਼ਾਹਰੇ ਕਰਦੇ ਆ, ਕਈ ਫੜੇ ਵੀ, ਗ੍ਰਿਫਤਾਰ ਹੋਏ, ਯੂਨੀਵਰਸਿਟੀਆਂ ਦੀ ਫੰਡਿੰਗ ਬੰਦ ਕੀਤੀ, ਬਹੁਤ ਕੁਛ ਹੋਇਆ ਕਿਉਂਕਿ ਯੂਨੀਵਰਸਿਟੀਆਂ ਦੀ ਸੈਂਟਰ ਸਰਕਾਰ ਦੇ ਨਾਲ ਬਣਦੀ ਨਹੀਂ। ਕੇਂਦਰ ਸਰਕਾਰ ਨੂੰ, ਫੈਡਰਲ ਸਰਕਾਰ ਨੂੰ, ਟਰੰਪ ਪ੍ਰਸ਼ਾਸਨ ਨੂੰ ਇਹ ਲੱਗਦਾ ਕਿ ਜਿਹੜੀਆਂ ਇਹ ਯੂਨੀਵਰਸਿਟੀਆਂ ਨੇ ਇਹ ਐਂਟੀ ਸਮੈਟਿਕ ਜਾਂ ਐਂਟੀ ਅਮਰੀਕਨ ਜਾਂ ਉਹਨਾਂ ਲੋਕਾਂ ਦੇ ਹੱਕ ਵਿੱਚ ਗੱਲ ਕਰਦੀਆਂ ਜਿਨ੍ਹਾਂ ਨੂੰ ਅਮਰੀਕਾ ਅੱਤਵਾਦੀ ਕਹਿੰਦਾ, ਉਹਨਾਂ ਜਥੇਬੰਦੀਆਂ ਦੇ ਹੱਕ 'ਚ ਬੋਲਦੀਆਂ, ਫਿਰ ਕਿਉਂ ਨਾ ਇਹਨਾਂ ਨੂੰ ਆਉਣਾ ਹੀ ਬੰਦ ਕਰ ਦਿੱਤਾ ਜਾਵੇ। ਅਮਰੀਕਾ ਦੇ ਵਿੱਚ ਆ ਕੇ ਇਹਨਾਂ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹ ਕੇ ਅਮਰੀਕਾ ਨੂੰ ਹੀ ਇਹ ਉਲਟ ਜਿਹੜੇ ਅਮਰੀਕਾ ਨੂੰ ਜਿਨ੍ਹਾਂ ਨੂੰ ਦੁਸ਼ਮਣ ਕਹਿ ਰਿਹਾ ਉਹਨਾਂ ਦੇ ਹੱਕ ਵਿੱਚ ਬੋਲ ਰਿਹਾ, ਵੀ ਕਿਉਂ ਨਾ ਇਹਨਾਂ ਦੇ ਉੱਤੇ ਸਖਤੀ ਕਰ ਦਿੱਤੀ ਜਾਵੇ। ਇਹਨਾਂ ਨੇ ਸਾਰੇ ਇਹ ਬੰਦ ਕਰ ਦਿੱਤੇ ਸੀ, ਵੀਜ਼ੇ ਵੀ ਕੈਂਸਲ ਕਰ ਦਿੱਤੇ, ਕਈ ਕੁਝ ਕੀਤਾ, ਫਿਰ ਬਾਅਦ ਦੇ ਵਿੱਚ ਬੜੇ ਮਸਲੇ ਸਾਹਮਣੇ ਆਏ। ਇਹਨਾਂ ਨੇ ਇੰਟਰਵਿਊਜ਼ ਬੰਦ ਕਰਤੇ ਸੀ ਵੀ ਅਸੀਂ ਆਉਣ ਹੀ ਨਹੀਂ ਦੇਣਾ ਕੋਈ ਬਾਹਰੋਂ। ਹੁਣ ਇਹਨਾਂ ਨੇ ਉਹ ਜਿਹੜਾ ਟੈਂਪਰੇਰੀ ਪੌਜ਼ ਸੀ ਉਹ ਚੱਕ ਦਿੱਤਾ, ਇਹਨਾਂ ਨੇ ਕਿਹਾ ਵੀ ਤੁਸੀਂ ਆ ਜਾਓ। ਪਰ ਕੀਤਾ ਇਹਦੇ 'ਚ ਇਹ ਆ, ਜਿਹੜੇ ਸੋਸ਼ਲ ਮੀਡੀਆ ਦੇ ਰੂਲਸ ਨੇ ਉਹ ਸਖਤ ਕਰ ਦਿੱਤੇ। ਸਾਰੀਆਂ ਸਟੂਡੈਂਟ ਵੀਜ਼ਾ ਐਪਲੀਕੈਂਟ ਨੂੰ ਹੁਣ ਆਪਣਾ ਸੋਸ਼ਲ ਮੀਡੀਆ ਅਕਾਊਂਟ ਪਬਲਿਕ ਕਰਨਾ ਪਊਗਾ ਅਮਰੀਕਨ ਅਫੀਸ਼ੀਅਲਸ ਦੇ ਉੱਤੇ, ਜੇ ਉਹ ਐਂਟੀ ਅਮਰੀਕਨ ਕੰਟੈਂਟ ਨੂੰ ਚੈੱਕ ਕਰ ਸਕਣ ਕਿ ਕਿਤੇ ਇਹਨਾਂ ਨੇ ਕੋਈ ਅਮਰੀਕਾ ਦੇ ਖਿਲਾਫ ਕੰਟੈਂਟ ਤਾਂ ਨਹੀਂ ਸੋਸ਼ਲ ਮੀਡੀਆ ਦੇ ਉੱਤੇ ਪਾਇਆ। ਸੋ ਇਹ ਇੱਕ ਬਹੁਤ ਵੱਡਾ ਸਟੈਪ ਆ। ਦੂਜੀ ਗੱਲ ਆ, ਇਹ ਹਰ ਕਿਸਮ ਦੇ ਸਟੂਡੈਂਟ ਵੀਜ਼ੇ ਲਈ ਅਪਲਾਈ ਹੋਊਗਾ। ਇਹ ਜਿਹੜਾ ਰੂਲ ਆ, ਇਹਦੇ ਨਾਲ ਸਟੂਡੈਂਟ ਵੀਜ਼ਾ ਜਿਵੇਂ ਐਕੈਡੈਮਿਕ ਆ, F visa, vocational M visa ਜਾਂ ਕਲਚਰਲ ਐਕਸਚੇਂਜ ਪ੍ਰੋਗਰਾਮ ਦਾ ਜੇ ਵੀਜ਼ਾ ਹੈ ਨਾ, ਸਾਰਿਆਂ ਦੇ ਉੱਤੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਦੇ ਉੱਤੇ ਚੀਜ਼ ਅਪਲਾਈ ਹੋਊਗੀ। ਸੋ ਉਹ ਕੰਟੈਂਟ ਦੇਖ ਰਹੇ ਆ, ਜਿਹੜਾ ਵੀਜ਼ਾ ਆਫੀਸਰ ਆ ਉਹ ਦੇਖੂਗਾ ਕਿ ਕੋਈ ਜਿਹੜੀ ਐਪਲੀਕੈਂਟ ਨੇ ਕੋਈ ਇਦਾਂ ਦੀ ਗੱਲਬਾਤ ਤਾਂ ਨਹੀਂ ਕੀਤੀ ਕਿ ਉਹ ਕਿਤੇ ਅੱਤਵਾਦ ਦੀ ਸਪੋਰਟ ਤਾਂ ਨਹੀਂ ਕਰਦਾ, ਕਿਤੇ ਉਹ ਹੇਟ ਸਪੀਚ ਦੀ ਤਾਂ ਨਹੀਂ ਉਹਦੇ ਵਿੱਚ ਕੋਈ ਗੱਲ ਹੋਈ, ਜਾਂ ਐਂਟੀ ਸਮੈਟਿਜ਼ਮ ਦੀ ਤਾਂ ਨਹੀਂ ਕੋਈ ਗੱਲ ਹੋਈ, ਜਾਂ ਕੋਈ ਜਿਹੜਾ ਹੌਸਟਾਈਲ ਆ ਜਿਹੜਾ ਉਹ ਜਿਹੜੀਆਂ ਕੋਈ ਇਦਾਂ ਦੀ ਗੱਲਬਾਤ ਅਮਰੀਕਾ ਦੀਆਂ ਕਦਰਾਂ ਕੀਮਤਾਂ ਦੇ ਖਿਲਾਫ ਤਾਂ ਨਹੀਂ ਉਹ ਕੁਝ ਕਰ ਰਿਹਾ, ਅਮਰੀਕਾ ਦੇ ਲੋਕਾਂ ਦੇ ਖਿਲਾਫ ਤਾਂ ਨਹੀਂ ਕੁਝ ਲਿਖ ਰਿਹਾ ਉਹਦੇ ਉੱਤੇ। ਸੋ ਜੇ ਲਿਖ ਰਿਹਾ ਤਾਂ ਉਹਦਾ ਅਮਰੀਕਾ ਆਉਣਾ ਔਖਾ। ਜਿਹੜੇ ਪ੍ਰਾਈਵੇਟ ਅਕਾਊਂਟ ਨੇ ਉਹਨਾਂ ਦੇ ਉੱਤੇ ਜ਼ਿਆਦਾ ਅਸਰ ਪੈ ਸਕਦਾ। ਜੇ ਕੋਈ ਐਪਲੀਕੈਂਟ ਇਹ ਕਹਿੰਦਾ ਵੀ ਮੈਂ ਨਹੀਂ ਦਿੰਦਾ ਜੀ ਆਪਣਾ ਸੋਸ਼ਲ ਮੀਡੀਆ, ਮੇਰਾ ਇਹ ਪ੍ਰਾਈਵੇਟ ਆ, ਮੈਂ ਪਬਲਿਕ ਨਹੀਂ ਕਰਨਾ, ਜਾਂ ਆਪਣੀਆਂ ਕੋਈ ਪੋਸਟਾਂ ਹਾਈਡ ਕਰ ਲਵੇ, ਉਹਨੂੰ ਇੱਕ ਡਿਸਓਨੈਸਟੀ ਵਜੋਂ ਦੇਖਿਆ ਜਾਊਗਾ ਤੇ ਉਹਦੇ ਨਾਲ ਸਿੱਧਾ ਸਿੱਧਾ ਵੀਜ਼ਾ ਡਿਨਾਈ ਹੋ ਸਕਦਾ, ਤੁਹਾਨੂੰ ਵੀਜ਼ਾ ਇਹਨਾਂ ਨੇ ਨਹੀਂ ਦੇਣਾ। ਅੱਛਾ, ਇਹ ਜਿਹੜੀਆਂ ਰੂਲ ਹੁਣ ਇਹਨਾਂ ਨੇ ਨਵਾਂ ਕੀਤਾ, ਇਹ ਨਹੀਂ ਕਿ ਕੱਲ੍ਹ ਨੂੰ ਤੁਸੀਂ ਅਪਲਾਈ ਕਰੋ ਤੁਹਾਡੇ ਤੇ ਲਾਗੂ ਹੋਣਾ, ਜਿਨ੍ਹਾਂ ਨੇ ਅਪਲਾਈ ਕੀਤਾ ਉਹਨਾਂ ਤੇ ਵੀ ਲਾਗੂ ਆ। ਇਹ ਕਰੰਟ ਐਪਲੀਕੇਸ਼ਨਸ ਇਸ ਵੇਲੇ ਚੱਲ ਰਹੀਆਂ, ਜਿਹੜੇ ਆਲਰੇਡੀ ਜਾਂ ਜਿਨ੍ਹਾਂ ਦੀ ਇੰਟਰਵਿਊ ਹੋ ਗਈਆਂ ਜਾਂ ਇੱਥੋਂ ਤੱਕ ਕਿ ਜਿਨ੍ਹਾਂ ਦੀ ਅਪਰੂਵਲ ਵੀ ਹੋ ਗਈ ਆ, ਉਹਨਾਂ ਨੂੰ ਵੀ ਸੋਸ਼ਲ ਮੀਡੀਆ ਚੈੱਕ ਦੇ ਥਰੂ ਲੰਘਣਾ ਪਊਗਾ। ਤਾਂ ਤੁਹਾਡਾ ਵੀਜ਼ਾ ਜੇ ਆ ਵੀ ਗਿਆ, ਫਿਰ ਵੀ ਤੁਹਾਨੂੰ ਹੁਣ ਇਸ ਨਿਯਮ ਤੋਂ ਬਾਅਦ ਉਸ ਸੋਸ਼ਲ ਮੀਡੀਆ ਚੈੱਕ ਦੇ ਥਰੂ ਲੰਘਣਾ ਪਊਗਾ। ਹੁਣ ਹੋਊਗਾ ਕੀ ਇਹਦੇ ਨਾਲ? ਜਿਹੜੀਆਂ ਐਮਬੈਸੀਆਂ ਆ, ਜਿਹੜੇ ਇਹਨਾਂ ਦੇ ਹੈਗੇ ਆ ਉਹ ਦੂਤਾਵਾਸ ਜਿਹਨੂੰ ਕਹਿੰਦੇ ਆ, ਉਹ ਥੋੜ੍ਹੀਆਂ ਐਪਲੀਕੇਸ਼ਨ ਦੇਖ ਸਕਣਗੇ, ਕਿਉਂਕਿ ਇਕੱਲੇ ਇਕੱਲੇ ਦਾ ਸੋਸ਼ਲ ਮੀਡੀਆ ਚੈੱਕ ਕਰਨਾ ਟਾਈਮ ਤੇ ਲੱਗਣਾ ਹੀ ਹੈ। ਹੁਣ ਉਹਨਾਂ ਕੋਲ ਐਪਲੀਕੇਸ਼ਨ ਥੋੜ੍ਹੀਆਂ ਦੇਖਣ ਦੇ ਯੋਗ ਹੋਣਗੇ ਉਹ। ਜਿਹੜੇ ਐਜੂਕੇਸ਼ਨ ਲੀਡਰ ਨੇ, ਐਕਸਪਰਟ ਨੇ, ਉਹ ਇਸ ਗੱਲ ਦੀ ਆਲੋਚਨਾ ਕਰ ਰਹੇ, ਉਹ ਕਹਿੰਦੇ ਵੀ ਇਹਦੇ ਨਾਲ ਤਾਂ ਸਟੂਡੈਂਟ ਡਿਸਕਰੇਜ ਹੋ ਜਾਣਗੇ, ਅਮਰੀਕਾ ਕਿਸੇ ਨੇ ਪੜ੍ਹਨ ਹੀ ਨਹੀਂ ਆਉਣਾ, ਅਮਰੀਕਾ ਦੇ ਸਕੂਲਾਂ ਦੇ ਵਿੱਚ, ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਗਿਣਤੀ ਘੱਟ ਜੂਗੀ। ਸੋ ਦੂਜਾ ਇਹ ਆ ਕਿ ਫੇਅਰਨੈਸ ਕਿੱਥੇ ਆ? ਚਿੰਤਾ ਇਹ ਆ ਕਿ ਜਿਹੜੇ ਉਹਨਾਂ ਨੂੰ ਅਨਫੇਅਰਲੀ ਵੀ ਤੇ ਜੱਜ ਕੀਤਾ ਜਾ ਸਕਦਾ, ਕਿਸੇ ਦੀ ਕੋਈ ਪੁਰਾਣੀ ਪੋਸਟ ਹੋ ਸਕਦੀ, ਕਿਸੇ ਨੇ ਕੋਈ ਸੋਸ਼ਲ ਮੀਡੀਆ ਪੋਸਟ ਨੂੰ ਗਲਤ ਸਮਝਿਆ ਜਾ ਸਕਦਾ, ਮਿਸ ਅੰਡਰਸਟੈਂਡਿੰਗ ਹੋ ਸਕਦੀ ਹੈ। ਸੋ ਨਵਾਂ ਰੂਲ ਜਿਹੜਾ ਉਹ ਦੋ ਐਗਜ਼ੀਕਿਊਟਿਵ ਆਰਡਰਸ ਨੇ ਰਾਸ਼ਟਰਪਤੀ Trump ਦੇ। ਇੱਕ ਹੈਗਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਖਤਰਨਾਕ ਬਾਹਰਲੇ ਤੱਤ ਨੇ, ਡੇਂਜਰਸ ਫੋਰਨ ਐਕਟਰਸ ਜਿਹਨੂੰ ਕਹਿੰਦੇ ਆ, ਤੇ ਦੂਜਾ ਜਿਹੜਾ ਐਂਟੀ ਸਮੈਟਿਜ਼ਮ ਦੇ ਨਾਲ ਜਿਹੜਾ ਲੜਾਈ ਆ, ਉਹ ਜਿਹੜੇ ਐਗਜ਼ੀਕਿਊਟਿਵ ਆਰਡਰਸ ਨੇ ਉਹਨਾਂ ਦੇ ਤਹਿਤ ਇਹ ਫੈਸਲਾ ਲਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਖਤੀ ਹੋਰ ਜ਼ਿਆਦਾ ਹੋਣੀ। ਅਗਲੀ ਖਬਰ, ਦੋ ਪ੍ਰੋਗਰਾਮ ਜਿਹੜਾ ਸੋਸ਼ਲ ਸਿਕਿਉਰਿਟੀ ਤੇ ਮੈਡੀਕੇਅਰ, ਇਹਨਾਂ ਦਾ ਪੈਸਾ ਕਹਿੰਦੇ ਮੁੱਕ ਜਾਣਾ। ਪੈਸਾ ਮੁੱਕ ਜਾਣਾ ਸੀ ਇਹ ਪਤਾ ਸੀ, ਪਰ ਪਹਿਲਾਂ ਅੰਦਾਜ਼ਾ ਲਾਇਆ ਜਾ ਰਿਹਾ ਸੀ ਕਿ ਜਿਹੜਾ ਹਿਸਾਬ ਕਿਤਾਬ ਲਾ ਕੇ 2035 ਚ ਪੈਸਾ ਮੁੱਕ ਜੂ, ਪਰ ਹੁਣ ਇਹ ਕਹਿੰਦੇ ਵੀ ਇਹ 2035 ਤੋਂ ਵੀ 2 ਸਾਲ ਪਹਿਲਾਂ 2033 ਚ ਹੀ ਪੈਸਾ ਮੁੱਕ ਜਾਣਾ। ਮੁੱਕ ਜਾਣ ਦਾ ਮਤਲਬ ਇਹ ਆ ਕਿ ਇਹਦੇ ਤੇ ਕੁਝ ਕਰਨਾ ਪਊਗਾ, ਕੋਈ ਐਕਸ਼ਨ ਲੈਣਾ ਪਊਗਾ, ਕੋਈ ਕਾਰਵਾਈ ਕਰਨੀ ਪਊਗੀ। ਕਾਰਵਾਈ ਕੌਣ ਕਰ ਸਕਦਾ? ਕਾਰਵਾਈ ਕਾਂਗਰਸ ਕਰ ਸਕਦੀ ਆ। ਹੁੰਦਾ ਕੀ ਆ, ਇੱਕ ਪਾਸੇ ਟੈਕਸ ਦਾ ਜਾਂ ਦੂਜੇ ਤੀਜੇ ਸਾਧਨਾਂ ਤੋਂ ਪੈਸਾ ਆ ਰਿਹਾ, ਦੂਜੇ ਪਾਸੇ ਉਹ ਦਿੱਤਾ ਜਾ ਰਿਹਾ। ਹੁਣ ਦੇਣ ਵਾਲੇ ਵੱਧ ਗਏ, ਜਿੱਥੋਂ ਆ ਰਿਹਾ ਉਹ ਘਟ ਗਿਆ, ਤੇ ਕੁਦਰਤੀ ਉਹ ਘਟ ਵੀ ਇੰਨੀ ਤੇਜ਼ੀ ਨਾਲ ਰਿਹਾ ਕਿ ਉਹ ਜਿਹੜਾ ਉਸ ਚੀਜ਼ ਦੇ ਉੱਤੇ ਉਹਦਾ ਵੱਡਾ ਅਸਰ ਪੈ ਰਿਹਾ ਕਿ ਜਿਹੜਾ ਕੱਟ ਮੈਡੀਕੇਅਰ ਦੇ ਉੱਤੇ ਜਾਂ ਸੋਸ਼ਲ ਸਿਕਿਉਰਿਟੀ ਦੇ ਉੱਤੇ ਵੱਡਾ ਲੱਗੂਗਾ ਇਹ ਸਾਰੇ ਕੁਝ ਦੇ ਉੱਤੇ। ਜੇ ਕਾਂਗਰਸ ਨੇ ਇਸ ਪ੍ਰੋਬਲਮ ਨੂੰ ਫਿਕਸ ਨਾ ਕੀਤਾ ਤਾਂ ਜਿਹੜੀ ਸੋਸ਼ਲ ਆਪਣਾ ਹੈਗਾ ਆ, ਜਿਹੜੇ ਬੈਨੀਫਿਟਸ ਨੇ, ਸੋਸ਼ਲ ਸਿਕਿਉਰਿਟੀ ਬੈਨੀਫਿਟਸ ਨੇ, 23% ਕੱਟੇ ਜਾਣਗੇ। ਮੈਡੀਕੇਅਰ ਹਸਪੀਟਲ ਬੈਨੀਫਿਟ 11% ਕੱਟੇ ਜਾਣਗੇ 2033 ਦੇ ਵਿੱਚ। ਹੁਣ ਚੱਲਦੇ ਦੋਵੇਂ ਨੇ, ਦੋਵੇਂ ਪ੍ਰੋਗਰਾਮ ਨੇ ਇਸ ਵੇਲੇ ਅੱਜ ਦੇ ਇਸ ਰੇਟ ਦੇ ਵਿੱਚ ਚੱਲ ਰਹੇ ਆ, ਪਰ ਪੇ ਜ਼ਿਆਦਾ ਕਰਨਾ ਪੈ ਰਿਹਾ, ਕਲੈਕਸ਼ਨ ਵਰਕਰਸ ਤੋਂ ਘੱਟ ਹੋ ਰਹੀ ਹੈ। ਹੋ ਕੀ ਰਿਹਾ? ਲੋਕ ਜ਼ਿਆਦਾ ਰਿਟਾਇਰ ਹੋ ਰਹੇ ਆ, ਨਵੇਂ ਵਰਕਰ ਟੈਕਸ ਦੇਣ ਵਾਲੇ ਘਟਦੇ ਜਾ ਰਹੇ ਆ ਸਿਸਟਮ ਦੇ ਵਿੱਚ। ਪਲੱਸ ਜਿਹੜਾ ਹੁਣ ਇਹਨਾਂ ਨੇ ਆਹ ਕੁਝ ਲਾ ਕਾਨੂੰਨ ਪਿਛਲੇ ਸਮੇਂ ਦੇ ਵਿੱਚ ਵਧਾਏ ਬਣਾਏ ਆ ਕਿ ਇਹਨਾਂ ਨੂੰ ਬੈਨੀਫਿਟ ਵੱਧ ਦਿਓ, ਵੱਧ ਮੁਨਾਫਾ, ਫਾਇਦਾ ਵੱਧ ਦਿਓ, ਇਹਨਾਂ ਨੂੰ ਬੈਨੀਫਿਟ ਵੱਧ ਦਿਓ, ਉਹ ਬੈਨੀਫਿਟ ਵਧਾ ਦਿੱਤੇ ਗਏ, ਰਿਟਾਇਰ ਹੋਣ ਵਾਲੇ ਵੱਧ ਗਏ ਤੇ ਟੀਚਰ ਸੀ, ਪੁਲਿਸ ਵਾਲੇ ਸੀ, ਇਹਨਾਂ ਦੀਆਂ ਕਾਫੀ ਬੈਨੀਫਿਟ ਵਧਾਏ ਆ ਇਹਨਾਂ ਨੇ। ਜਿਹੜਾ ਮੈਡੀਕੇਅਰ ਆ, ਉਹ ਪੇਰੋਲ ਟੈਕਸਸ ਦੇ ਥਰੂ ਫੰਡ ਹੁੰਦਾ। 6.2% ਸੋਸ਼ਲ ਸਿਕਿਉਰਿਟੀ ਤੇ 1.4% ਮੈਡੀਕੇਅਰ, ਟੋਟਲ 7.6% ਹਰ ਇੱਕ ਵਰਕਰ ਤੋਂ ਹੁੰਦਾ। ਕਾਂਗਰਸ ਦੇ ਉੱਤੇ ਪ੍ਰੈਸ਼ਰ ਜ਼ਿਆਦਾ ਹੈ। ਐਕਸਪਰਟ ਇਹ ਮੰਨਦੇ ਆ ਕਿ ਕਾਂਗਰਸ ਨੂੰ ਹੁਣ ਜਲਦੀ ਇਹਦੇ ਤੇ ਕਾਰਵਾਈ ਕਰਨੀ ਪਊਗੀ। ਕਾਰਵਾਈ ਕੀ ਕਰਨੀ ਪਊਗੀ? ਜਾਂ ਤੇ ਉਹਨਾਂ ਨੂੰ ਟੈਕਸ ਵਧਾਉਣੇ ਪੈਣਗੇ, ਪੈਸਾ ਜ਼ਿਆਦਾ ਆਊਗਾ, ਜਾਂ ਉਹਨਾਂ ਨੂੰ ਬੈਨੀਫਿਟ ਘਟਾਉਣੇ ਪੈਣਗੇ, ਸਪੈਸ਼ਲੀ ਜਿਹੜੇ ਹਾਈ ਅਰਨਰਸ ਨੇ। ਸੋ ਦੋਵਾਂ ਕੇਸਾਂ ਦੇ ਵਿੱਚ ਹੀ ਵਿਰੋਧ ਹੋਣਾ। ਜੇ ਟੈਕਸ ਵਧਾਏ ਫਿਰ ਵੀ ਲੋਕਾਂ ਨੇ ਕਹਿਣਾ ਕਿ ਟੈਕਸ ਕਿਉਂ ਵਧਾ ਦਿੱਤੇ, ਤੇ ਜੇ ਬੈਨੀਫਿਟ ਘਟਾਏ ਫਿਰ ਵੀ ਲੋਕਾਂ ਨੇ ਇਸ ਗੱਲ ਦੇ ਉੱਤੇ ਇਹ ਕਹਿਣਾ। ਬਰਥ ਰੇਟ ਘੱਟ ਆ ਅਮਰੀਕਾ ਦੇ ਵਿੱਚ, ਬੱਚੇ ਨਹੀਂ ਪੈਦਾ ਹੋ ਰਹੇ, ਬਰਥ ਰੇਟ ਘੱਟ ਆ, ਪਾਪੂਲੇਸ਼ਨ ਕਿੱਥੋਂ ਵਧਣੀ ਆ? ਬਾਹਰੇ ਲੋਕਾਂ ਤੋਂ ਆਇਆ ਤੇ ਉਹਨਾਂ ਦੇ ਉੱਤੇ ਫਿਰ ਹੋਰ ਸਖਤੀ ਹੋ ਗਈ ਹੈ। ਇੱਕ ਪਾਸੇ ਇਮੀਗ੍ਰੇਸ਼ਨ ਸਖਤ ਹੋ ਗਈ, ਦੂਜੇ ਪਾਸੇ ਬੱਚੇ ਘੱਟ ਪੈਦਾ ਹੋ ਰਹੇ ਆ। ਇਹਦਾ ਮਤਲਬ ਇਹ ਆ ਕਿ ਭਵਿੱਖ ਦੇ ਵਿੱਚ ਇਹਨਾਂ ਪ੍ਰੋਗਰਾਮਾਂ ਨੂੰ ਫੰਡ ਕਰਨ ਵਾਲੇ ਜਿਹੜੇ ਵਰਕਰ ਨੇ ਉਹ ਘੱਟ ਹੋਣਗੇ। ਮੈਡੀਕੇਅਰ ਦੀ ਕਾਸਟ ਕਾਫੀ ਜ਼ਿਆਦਾ ਹੈ। 2024 ਦੇ ਵਿੱਚ ਜਿੰਨਾ ਮੈਡੀਕੇਅਰ ਦੇ ਉੱਤੇ ਖਰਚਾ ਹੋ ਗਿਆ, ਉਹ ਸੋਚਿਆ ਨਹੀਂ ਸੀ ਇਹਨਾਂ ਨੇ, ਕਿਉਂਕਿ ਕੋਵਿਡ ਪੈਂਡੈਮਿਕ ਸਮੇਂ ਦੀਆਂ ਟਰੀਟਮੈਂਟਸ ਜਿਹੜੀਆਂ ਡਿਲੇ ਕੀਤੀਆਂ ਸੀ, ਉਹ ਇਸ ਸਾਲ ਦੇ ਵਿੱਚ ਕੀਤੀਆਂ ਗਈਆਂ। ਹੁਣ ਕੁਝ ਲੋਕ ਇਹ ਕਹਿੰਦੇ ਆ ਕਿ ਜ਼ਿਆਦਾ ਲੋਕ ਜਿਹੜੇ ਨੇ ਉਹ ਰਿਟਾਇਰਮੈਂਟ ਇਸ ਕਰਕੇ ਪਹਿਲਾਂ ਲੈ ਰਹੇ ਆ, ਭਾਵੇਂ ਉਹਨਾਂ ਨੂੰ ਚੈੱਕ ਛੋਟਾ ਮਿਲ ਰਿਹਾ ਮੰਥਲੀ, ਪਰ ਉਹ ਕਹਿੰਦੇ ਅਸੀਂ ਰਿਟਾਇਰ ਪਹਿਲਾਂ ਹੋ ਜਾਣਾ। ਹੁਣ ਐਗਜ਼ੈਕਟਲੀ ਉਹ ਨਹੀਂ ਮਿਲ ਰਿਹਾ ਜੋ ਦਿੱਤਾ ਜਾ ਰਿਹਾ। ਸੋਸ਼ਲ ਸਿਕਿਉਰਿਟੀ ਜ਼ਿਆਦਾ ਲੋ ਇਨਕਮ ਵਰਕਰਸ ਨੂੰ ਦਿੱਤੀ ਜਾ ਰਹੀ ਆ ਤੇ ਹਾਈ ਅਰਨਰਸ ਨੂੰ ਘੱਟ। ਤੋ ਇਹ ਜਿਹੜਾ ਇੱਕ ਸੇਫਟੀ ਨੈਟ ਵਜੋਂ ਕੰਮ ਕਰਦਾ ਆ, ਸੋ ਨਾ ਕਿ ਇੱਕ ਪਰਸਨਲ ਅਕਾਊਂਟ ਵਜੋਂ। ਸੋ ਇਸ ਮਾਮਲੇ ਦੇ ਉੱਤੇ ਕਾਂਗਰਸ ਨੇ ਜੇ ਫੈਸਲਾ ਨਾ ਲਿਆ ਤਾਂ ਦਿੱਕਤ ਆ ਸਕਦੀ ਹੈ। ਅਗਲੀ ਖਬਰ ਮੌਸਮ ਬਾਰੇ ਆ। ਅਫੀਸ਼ੀਅਲੀ ਗਰਮੀ ਪਰਸੋਂ ਨੂੰ ਸਟਾਰਟ ਹੋ ਜਾਣੀ ਹੈ। ਹੀਟ ਵੇਵ ਜਿਹੜੀ ਆ ਉਹ ਫਰਾਈਡੇ ਤੋਂ, ਜਾਣੀ ਕਿ ਕੱਲ ਤੋਂ ਸ਼ੁਰੂ ਹੋਣੀ ਆ। ਅਮਰੀਕਾ ਦੇ ਵਿੱਚ ਵੱਡੀ ਇੱਕ ਹੀਟ ਵੇਵ ਸੈਂਟਰਲ ਤੇ ਜਿਹੜੀ ਮੁੜ ਕੇ ਈਸਟ ਵਾਲੇ ਪਾਸੇ ਨੂੰ ਆਉਂਦੀ ਆ, ਤੇ ਇਹ ਇੱਕ ਹਫ਼ਤਾ ਇੱਦਾਂ ਹੀ ਰਹਿਣੀ ਆ ਗਰਮੀ। ਹੀਟ ਡੋਮ ਇਫੈਕਟ ਇਹਨੂੰ ਕਹਿੰਦੇ ਆ। ਡੋਮ ਦਾ ਮਤਲਬ ਹੁੰਦਾ ਜਿਹਦਾ ਗੁੰਬਦ ਹੁੰਦਾ। ਇਹ ਸਾਰੇ ਅਮਰੀਕਾ ਦੇ ਉੱਤੇ ਇੱਕ ਗੁੰਬਦ ਜਿਹਾ ਬਣ ਜਾਂਦਾ ਆ, ਉਹਦੇ ਵਿੱਚ ਗਰਮੀ ਜ਼ਿਆਦਾ ਆ, ਪ੍ਰੈਸ਼ਰ ਜ਼ਿਆਦਾ ਆ, ਤੇ ਉੱਥੇ ਟੈਂਪਰੇਚਰ ਵੱਧਦਾ ਤੇ ਹਿਊਮਿਡਿਟੀ ਵੱਧਦਾ, ਉਹ ਦੋਵੇਂ ਚੀਜ਼ਾਂ ਵੱਧ ਜਾਂਦੀਆਂ। ਹਿਊਮਿਡਿਟੀ ਮਤਲਬ ਜਿਹੜੀ ਹੁਮਸ ਆ, ਹੁੰਮਸ ਮਤਲਬ ਜਿਹੜੀ ਨਮੀ ਆ, ਅਸਲ ਦੇ ਵਿੱਚ ਹਵਾ ਦੇ ਵਿੱਚ ਨਮੀ ਦੀ ਮਾਤਰਾ ਜਦੋਂ ਵੱਧ ਜਾਂਦੀ ਆ, ਉਸ ਵੇਲੇ ਗਰਮੀ ਭਾਵੇਂ ਜਿੰਨੀ ਵੀ ਹੋਵੇ ਉਹ ਲੱਗਦੀ ਵੱਧ ਆ। ਹਾੜ੍ਹ ਦੇ ਵਿੱਚ ਗਰਮੀ ਜ਼ਿਆਦਾ ਪੈਂਦੀ, ਪਰ ਸਾਉਣ ਤੋਂ ਬਾਅਦ ਜਿਹੜੀ ਭਾਦੋਂ ਦੀ ਗਰਮੀ ਹੁੰਦੀ ਆ ਉਹ ਜ਼ਿਆਦਾ ਮਾੜੀ ਹੁੰਦੀ ਸੀ ਪੰਜਾਬ ਦੇ ਵਿੱਚ। ਉਹਦਾ ਮਤਲਬ ਇਹੀ ਸੀ ਕਿ ਉਦੋਂ ਹਵਾ ਦੇ ਵਿੱਚ ਨਮੀ ਜ਼ਿਆਦਾ ਹੁੰਦੀ ਆ, ਸਿੱਲ ਜ਼ਿਆਦਾ ਹੁੰਦੀ, ਹਿਊਮਿਡਿਟੀ ਜ਼ਿਆਦਾ ਹੁੰਦੀ ਆ। ਇਹ ਜਿਹੜਾ ਅਮਰੀਕਾ ਦੇ ਉੱਤੇ ਇਸ ਵੇਲੇ ਹੀਟ ਡੋਮ ਬਣ ਗਿਆ, ਗਰਮੀ ਤੇ ਹੈਗੀ ਆ, ਇਹਦੇ ਵਿੱਚ ਹਵਾ ਦੇ ਵਿੱਚ ਸਿੱਲ ਬਹੁਤ ਆ, ਨਮੀ ਬਹੁਤ ਆ। ਉਹ ਸਿੱਲ ਦੇ ਨਾਲ ਜਿੰਨਾ ਟੈਂਪਰੇਚਰ ਹੁੰਦਾ ਉਹਦੇ ਤੋਂ ਜ਼ਿਆਦਾ ਲੱਗਦਾ। 225 ਮਿਲੀਅਨ ਲੋਕਾਂ ਦੇ ਉੱਤੇ ਅਗਲੇ ਹਫਤੇ ਇਸ ਵੱਧ ਟੈਂਪਰੇਚਰ ਦਾ ਅਸਰ ਪੈਣਾ। 90 ਤੋਂ ਲੈ ਕੇ 100 ਡਿਗਰੀ ਫਾਰਨਹੀਟ ਤੱਕ ਤਾਪਮਾਨ ਜਿਹੜਾ ਰਹਿਣਾ ਆ। ਔਰ ਇਸ ਅਗਲੇ ਹਫਤੇ ਦੇ ਵਿੱਚ ਦੱਸ ਰਹੇ ਆ ਕਿ ਕਈ ਸੈਂਕੜੇ ਰਿਕਾਰਡ ਟੁੱਟਣੇ ਆ। ਮਤਲਬ ਇਹ ਆ ਕਿ ਪਹਿਲਾਂ ਇੰਨੀ ਗਰਮੀ ਕਦੇ ਪਈ ਨਹੀਂ ਜਿੰਨੀ ਇਸ ਵੇਲੇ ਆ ਆਉਣ ਵਾਲੇ ਹਫਤੇ ਦੇ ਵਿੱਚ ਪੈਣੀ ਹੈ। ਹਿਊਮਿਡਿਟੀ ਜਿਹੜੀ ਜ਼ਿਆਦਾ ਆ, ਜਿਹੜੀ ਐਕਸਟਰੀਮ ਹਿਊਮਿਡਿਟੀ ਆ, ਉਹ ਜ਼ਿਆਦਾ ਗਰਮੀ ਪੈਦਾ ਕਰ ਰਹੀ ਆ। ਔਰ ਦੂਜਾ ਜਿਹੜੇ ਸੈਂਟਰਲ ਤੇ ਈਸਟਰਨ US ਵਾਲੀਆਂ ਸਟੇਟਸ ਆ, ਜਿਵੇਂ ਕੋਲੋਰਾਡੋ ਆ, ਮਿਨੀਸੋਟਾ ਆ, ਨਿਊਯਾਰਕ ਆ, ਜਾਰਜੀਆ ਆ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਹੀਟ ਰਿਸਕ ਆ। ਹੁਣ ਹੈ ਕੀ ਆ, ਰਾਤ ਨੂੰ ਥੋੜ੍ਹਾ ਜਿਹਾ ਫਰਕ ਪਊਗਾ ਮਿਡ ਵੈਸਟ ਜਾਂ ਪਲੇਨ ਦੇ ਵੀ, ਕਿਉਂਕਿ 70-80 ਡਿਗਰੀ ਦੇ ਨੇੜੇ ਤੇੜੇ ਤਾਪਮਾਨ ਰਹਿਣਾ। ਪਰ ਈਵਨ ਕੈਨੇਡਾ ਦੇ ਕੁਝ ਸ਼ਹਿਰ ਜਿਵੇਂ ਟੋਰਾਂਟੋ, ਆਟਵਾ, ਮੌਂਟਰੀਅਲ, ਉਹ ਸਾਰਾ ਜਿਹੜਾ ਉੱਥੇ ਵੀ ਹੀਟ ਤੇ ਹਿਊਮਿਡਿਟੀ, ਜਿਹੜੀ ਹਿਊਮਿਡਿਟੀ ਆ ਉਹ ਬਹੁਤ ਜ਼ਿਆਦਾ ਅਨਯੂਜ਼ੂਅਲ ਆ, ਮਤਲਬ ਪਹਿਲਾਂ ਇੰਨੀ ਹੁੰਦੀ ਨਹੀਂ ਕਦੇ। ਹੁਣ ਇਹ ਆ, ਇਹ ਹੀਟ ਡੋਮ ਜ਼ਿਆਦਾ ਅੱਗੇ ਵੀ ਚੱਲ ਸਕਦਾ, ਅਗਲੇ ਹਫਤੇ ਦੇ ਐਂਡ ਤੱਕ ਤੇ ਦੱਸਿਆ ਹੀ ਜਾ ਰਿਹਾ, ਉਹਦੇ ਤੋਂ ਅੱਗੇ ਵੀ ਜਾ ਸਕਦਾ, ਸਪੈਸ਼ਲੀ ਜਿਹੜੀ ਮਿਡ ਐਟਲਾਂਟਿਕ ਤੇ ਈਸਟ ਕੋਸਟ ਦੇ ਉੱਤੇ। ਲਗਭਗ ਇਦਾਂ ਦੇ ਜਿਹੜੇ ਹੀਟ ਇਵੈਂਟਸ ਨੇ ਉਹ ਇੱਥੇ ਇਕੱਲਾ ਅਮਰੀਕਾ ਦੇ ਨਹੀਂ, ਰੌਲਾ ਪੂਰੀ ਦੁਨੀਆ ਦਾ ਹੀ ਆ। ਅਗਲੇ ਹਫਤੇ ਯੂਰਪ ਦੇ ਵਿੱਚ ਵੀ, ਮਿਡਲ ਈਸਟ ਦੇ ਵਿੱਚ, ਏਸ਼ੀਆ ਦੇ ਵਿੱਚ, ਅਫਰੀਕਾ ਦੇ ਵਿੱਚ 1.3 ਬਿਲੀਅਨ ਲੋਕ ਜਿਹੜੇ ਪੂਰੇ ਵਿਸ਼ਵ ਦੇ ਵਿੱਚ ਇਹਦੇ ਤੋਂ ਪ੍ਰਭਾਵਿਤ ਹੋਣਗੇ। ਜੁਲਾਈ ਦੇ ਵਿੱਚ ਜਿਹੜੀ ਹੀਟ ਵੇਵ ਆਹ ਜਿਹੜੀ ਹੈਗੀ ਆ ਲੰਘ ਗਈ ਜਦੋਂ, ਹੁਣ ਮਤਲਬ ਐਂਡ ਆਫ ਦਾ ਜੂਨ ਆ ਜਾਣਾ, ਇਹਦੇ ਤੋਂ ਬਾਅਦ ਜੁਲਾਈ 'ਚ ਕਹਿੰਦੇ ਹੋਰ ਜ਼ਿਆਦਾ ਗਰਮੀ ਆ, ਖਾਸ ਕਰ ਆਹ ਜਿਹੜੀਆਂ ਆਪਣੀਆਂ ਵੈਸਟਰਨ ਸਟੇਟਸ ਨੇ ਇੱਧਰ, ਇਹਨਾਂ ਦੇ ਪਾਸੇ ਅਮਰੀਕਾ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਇਹਦਾ ਅਸਰ ਦੇਖਣ ਨੂੰ ਮਿਲ ਰਿਹਾ। ਅਗਲੀ ਗੱਲਬਾਤ LGBTQ community ਲਈ ਹੈ। ਇੱਕ ਸੁਸਾਈਡ ਹੈਲਪਲਾਈਨ ਆ ਅਮਰੀਕਾ ਦੇ ਵਿੱਚ, ਆਪਾਂ ਸਾਰੇ ਜਾਣਦੇ ਹਾਂ, 988 988 ਸੁਸਾਈਡ ਤੇ ਕ੍ਰਾਈਸਿਸ ਲਾਈਫਲਾਈਨ ਕਹਿੰਦੇ ਆ ਇਹਨੂੰ। ਇਹਦਾ ਮਤਲਬ ਇਹ ਆ ਕਿ ਜਦੋਂ ਤੁਹਾਡਾ ਕੋਈ ਮਾਨਸਿਕ ਸਮੱਸਿਆ ਜਾਂ ਕੋਈ ਆਤਮ ਹੱਤਿਆ ਕਰਨ ਨੂੰ ਜੀ ਕਰਦਾ ਜਾਂ ਮਾੜੇ ਚੰਗੇ ਵਿਚਾਰ ਦਿਮਾਗ ਦੇ ਵਿੱਚ ਆਉਂਦੇ, ਇਹਨਾਂ ਨੂੰ ਫੋਨ ਕਰ ਲਓ ਇੱਕ ਵਾਰੀ। ਇਹਨਾਂ ਕੋਲ ਐਕਸਪਰਟ ਬੈਠੇ ਹੁੰਦੇ ਆ, ਉਹ ਐਕਸਪਰਟ ਉਸੇ ਵੇਲੇ ਤੁਹਾਡਾ ਕੋਈ ਨਾ ਕੋਈ ਹੱਲ ਕਰ ਦਿੰਦੇ, ਬੰਦੇ ਦੀ ਜਾਨ ਬਚ ਜਾਂਦੀ। ਬੜੇ ਲੋਕ ਨੇ ਜਿਹੜੇ ਇਹਨਾਂ ਦੀ ਮਦਦ ਲੈਂਦੇ ਆ। ਇਹ ਪਹਿਲਾਂ ਲੰਬਾ ਹੁੰਦਾ ਸੀ ਨੰਬਰ, 1-800 ਸਮਥਿੰਗ ਇੱਦਾਂ ਨੰਬਰ ਹੁੰਦਾ ਸੀ। ਬਾਅਦ ਚ ਇਹਨਾਂ ਨੇ ਬਦਲ ਦਿੱਤਾ ਵੀ ਬੰਦਾ ਤਾਂ ਹੁਣ ਮਰਨ ਚੱਲਿਆ, ਉਹ ਨੰਬਰ ਥੋੜ੍ਹਾ ਸੁੱਝਦਾ ਉਹਨੂੰ, ਸੌਖਾ ਨੰਬਰ ਰੱਖੋ, ਫਿਰ 988 ਕਰ ਦਿੱਤਾ ਸੀ। 17 ਜੁਲਾਈ ਅਗਲੇ ਮਹੀਨੇ 2025 ਤੋਂ ਇਹਦੇ ਵਿੱਚ ਕੁਝ ਤਬਦੀਲੀ ਹੋ ਜਾਣੀ ਆ। ਤਬਦੀਲੀ ਇਹ ਹੋ ਜਾਣੀ ਆ ਕਿ ਜਨਰਲ ਸਪੋਰਟ ਅਵੇਲੇਬਲ ਹੋਊਗੀ ਇੱਥੇ।
ਜਦੋਂ ਤੁਸੀਂ 988 ਡਾਇਲ ਕਰਦੇ ਹੋ, ਉਹਦੇ ਤੋਂ ਬਾਅਦ ਫਿਰ ਇਹ ਕਹਿੰਦੇ ਆ ਕਿ ਜੇ ਤੁਸੀਂ LGBTQ+ community ਜਾਂ ਉਹ ਯੂਥ ਨਾਲ ਕੋਈ ਸੰਬੰਧਿਤ ਹੋ ਜਾਂ ਤੁਹਾਡਾ ਕੋਈ ਮਾਮਲਾ ਆ, ਤਾਂ ਤੁਸੀਂ 3 ਪ੍ਰੈਸ 3, 3 ਦਬਾਓ। ਉਹ ਜਿਹੜਾ 3 ਦਬਾਓ ਆ, ਉਹ ਬੰਦ ਕਰ ਦੇਣਾ ਇਹਨਾਂ ਨੇ, ਕਿਉਂਕਿ ਹੁਣ ਦੇ ਪ੍ਰਸ਼ਾਸਨ ਦੇ ਤਹਿਤ ਬਹੁਤਾ ਇਸ ਗੱਲ ਦੇ ਉੱਤੇ ਧਿਆਨ ਨਹੀਂ ਦਿੱਤਾ ਜਾਂਦਾ ਇਹ ਸਾਰੇ LGBTQ ਵਾਲੇ ਮਾਮਲਿਆਂ ਦੇ ਉੱਤੇ। ਹੁਣ ਜਿਹੜਾ ਵੀ ਕੋਈ ਬੰਦਾ 988 ਕਾਲ ਕਰੂਗਾ, ਉਹਨੂੰ ਮਦਦ ਫੇਰ ਵੀ ਦੇਣਗੇ ਉਹ, ਭਾਵੇਂ LGBTQ ਦਾ ਹੀ ਆ। ਉੱਥੇ ਟ੍ਰੇਨਡ ਕ੍ਰਾਈਸਿਸ ਕਾਉਂਸਲਰ ਨੇ ਜਿਹੜੇ ਗੱਲ ਕਰ ਰਹੇ ਆ, ਪਰ ਉਹ LGBTQ+ focus councillor ਨਹੀਂ ਹੋਣਗੇ। ਮਤਲਬ ਪਹਿਲਾਂ ਹੁਣ ਜਦੋਂ ਤੁਸੀਂ ਇੱਕ ਦਬੋ ਆ, ਦੋ ਦਬੋ ਆ, ਜਦੋਂ ਕਹਿੰਦੇ ਜੇ ਤੁਹਾਨੂੰ LGBTQ ਵਾਲਿਆਂ ਨਾਲ ਸੰਬੰਧਿਤ ਹੋ ਤੁਸੀਂ ਤਾਂ ਤਿੰਨ ਦਬੋ। ਤਿੰਨ ਦੱਬਣ ਤੋਂ ਬਾਅਦ ਜਿਹੜਾ ਬੰਦਾ ਜਾਂ ਕੋਈ ਵੀ ਉੱਥੇ ਤੁਹਾਡੇ ਨਾਲ ਗੱਲ ਕਰਦਾ, ਉਹ LGBTQ+ focused councillor ਆ, ਉਹ ਉਹਦੇ ਚ ਉਹਦੀ ਮਹਾਰਤ ਆ। ਹੁਣ ਉਹ ਨਹੀਂ ਹੋਣਗੇ ਉੱਥੇ ਵੀ ਆਮ ਤੁਹਾਨੂੰ ਸਲਾਹ ਗੱਲਬਾਤ ਉਹ ਸਾਰੇ ਦੇਣਗੇ। ਇਹਨੇ ਹੁਣ ਤੱਕ 13 ਲੱਖ ਲੋਕਾਂ ਦੀ ਮਦਦ ਕੀਤੀ ਹੈ 2022 ਦੇ ਵਿੱਚ, ਜਦੋਂ LGBTQ+ line ਜਿਹੜੀ ਆ ਉਹਨੇ ਇਹ ਸ਼ੁਰੂ ਹੋਈ ਸੀ। ਹੁਣ ਤੱਕ ਇਹ ਸਪੋਰਟ ਇੰਨੇ ਲੋਕਾਂ ਨੂੰ ਦਿੱਤੀ ਹੈ ਜਿਹੜੇ 25 ਸਾਲ ਤੋਂ ਥੱਲੇ ਥੱਲੇ ਵਾਲੇ ਆ, 13 ਲੱਖ ਲੋਕਾਂ ਨੂੰ। ਦੂਜਾ ਜਿਹੜਾ ਪ੍ਰੋਗਰਾਮ ਆ, ਇਹਨੂੰ ਕਾਂਗਰਸ ਨੇ ਫੰਡ ਕੀਤਾ ਸੀ ਤੇ ਇਹਦੇ ਵਿੱਚ 33 ਮਿਲੀਅਨ ਜਿਹੜੇ ਡਾਲਰ ਐਲੋਕੇਟ ਕੀਤੇ ਸੀ ਉਹਨਾਂ ਨੂੰ। ਹੁਣ 33 ਮਿਲੀਅਨ ਦੇ 33 ਮਿਲੀਅਨ ਜਿਹੜੇ ਆ ਉਹ ਲੱਗ ਗਏ ਤੇ ਉਹ ਕਹਿੰਦੇ ਅਸੀਂ ਅੱਗੇ ਨਹੀਂ ਲੈ ਕੇ ਜਾਣਾ। ਇਹ ਸੀਗਾ ਵੀ ਬੇਸਿਕਲੀ ਪਾਇਲਟ ਪ੍ਰੋਗਰਾਮ ਇਹ ਜਿਹੜਾ ਪ੍ਰੈਸ 3 LGBTQ option ਵਾਲੀ ਚੀਜ਼ ਸੀਗੀ, ਇੱਕ ਟੈਂਪਰੇਰੀ ਟੈਸਟ ਪ੍ਰੋਜੈਕਟ ਸ਼ੁਰੂ ਕੀਤਾ ਸੀ ਜਿਹਨੂੰ ਇੱਕ ਟਰੈਵਰ ਪ੍ਰੋਜੈਕਟ ਨੇ ਸਪੋਰਟ ਕੀਤਾ ਸੀ। ਹੁਣ ਬੈਕਲੈਸ਼ ਆ ਰਿਹਾ, ਉਹ ਗਰੁੱਪ ਜਿਹੜੇ ਜਿਵੇਂ ਟਰੈਵਰ ਪ੍ਰੋਜੈਕਟ ਆ ਜਾਂ ਉਹ ਇਹਨੂੰ ਕਹਿੰਦੇ ਕਿ ਬਹੁਤ ਇੱਕ ਬੜੀ ਮਾੜੀ ਗੱਲ ਆ ਜਿਹੜਾ ਇਹ ਬੰਦ ਕਰਨ ਲੱਗਿਆ, ਇਹ ਸਰਵਿਸ ਨੂੰ ਬੰਦ ਕਰਕੇ, ਵੀ ਬਹੁਤ ਲੋਕਾਂ ਦਾ ਜੀਵਨ ਬਚ ਸਕਦਾ ਸੀ, ਕਿਉਂਕਿ ਜਿਹੜੇ LGBTQ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ ਉਹਨਾਂ ਦੇ ਵਿੱਚ ਜ਼ਿਆਦਾ ਚਾਂਸਸ ਨੇ ਮਾਨਸਿਕ ਸਮੱਸਿਆਵਾਂ ਦੇ, ਕਿਉਂਕਿ ਉਹ ਸੁਸਾਇਟੀ ਉਹਨਾਂ ਨੂੰ ਉਸ ਤਰੀਕੇ ਨਾਲ ਟਰੀਟ ਕਰਦੀ ਆ। ਤੇ ਇਹ ਮਤਲਬ ਹੁਣ ਮੈਂਟਲ ਹੈਲਥ ਕ੍ਰਾਈਸਿਸ ਰੀਅਲ ਆ। ਸਟੱਡੀਜ਼ ਇਹ ਦੱਸਦੀਆਂ ਕਿ ਜਿਹੜੇ 40% LGBTQ youth ਨੇ, ਉਹਨਾਂ ਨੇ ਆਪਣੇ ਪਿਛਲੇ ਸਾਲ ਦੇ ਵਿੱਚ ਸੀਰੀਅਸਲੀ ਆਤਮ ਹੱਤਿਆ ਬਾਰੇ ਕਿਸੇ ਨਾ ਕਿਸੇ ਪੁਆਇੰਟ ਦੇ ਉੱਤੇ ਆ ਕੇ ਸੋਚਿਆ। ਜਿਹੜੀ ਇਹ ਸਰਵਿਸ ਜਦੋਂ ਬਣਾਈ ਗਈ ਸੀ, ਬਾਈਪਾਰਟੀਸਨ ਸਪੋਰਟ ਸੀ, ਦੋਵੇਂ ਪਾਰਟੀਆਂ ਸਪੋਰਟ ਕਰਦੀਆਂ ਸੀ, ਰਿਪਬਲਿਕਨ ਵੀ ਤੇ ਡੈਮੋਕਰੈਟਸ ਵੀ। ਇਹਨਾਂ ਨੇ ਕਿਹਾ ਸੀ ਵੀ 988 ਨੰਬਰ ਜਿਹੜਾ ਆ ਇਹ ਮੈਂਟਲ ਹੈਲਥ ਹੈਲਪ ਕ੍ਰਾਈਸਿਸ ਦੇ ਬਣਾਉਣਾ ਚਾਹੀਦਾ। ਹੁਣ ਫਿਊਚਰ ਇਹਦਾ ਰੌਲੇ ਵਾਲਾ ਆ। ਕ੍ਰਿਟਿਕ ਇਹ ਕਹਿੰਦੇ ਆ ਕਿ ਇਹ ਸਾਡੀ ਲੜਾਈ ਖਤਮ ਨਹੀਂ ਹੋਈ ਹਜੇ। ਅਸੀਂ ਜਿਹੜੇ ਮੈਂਟਲ ਹੈਲਥ ਐਡਵੋਕੇਟ ਨੇ ਖਾਸ ਤੌਰ ਦੇ ਉੱਤੇ, ਉਹ ਕੋਸ਼ਿਸ਼ ਕਰ ਰਹੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਸਰਵਿਸ ਨੂੰ ਰੀਸਟੋਰ ਕੀਤਾ ਜਾਵੇ। ਹਰ ਇੱਕ ਸਰਕਾਰ ਦੀਆਂ, ਹਰ ਇੱਕ ਪਾਰਟੀ ਦੀਆਂ ਕੁਝ ਪਾਲਿਸੀਜ਼ ਹੁੰਦੀਆਂ। ਜਿੱਦਣ ਡੋਨਲਡ ਟਰੰਪ ਰਾਸ਼ਟਰਪਤੀ ਬਣੇ ਸੀ, ਇਹਨਾਂ ਨੇ ਪਹਿਲੇ ਦਿਨ ਹੀ ਕਿਹਾ ਸੀ ਕਿ ਦੋ ਹੀ ਸੈਕਸ ਨੇ, ਮੇਲ ਆ, ਫੀਮੇਲ ਆ, ਜਿਹਦਾ ਸਿੱਧਾ ਮਤਲਬ ਇਹ ਸੀ ਕਿ ਚਾਹੇ ਉਹ ਲੈਸਬੀਅਨ ਨੇ, ਚਾਹੇ ਗੇ ਨੇ, ਚਾਹੇ ਉਹ ਜਿਹੜੇ ਬਾਈਸੈਕਸੁਅਲ ਨੇ, ਚਾਹੇ ਟਰਾਂਸਜੈਂਡਰ ਨੇ, ਚਾਹੇ ਕਿਊਰ ਨੇ, ਅਸੀਂ ਉਹਨਾਂ ਨੂੰ ਬਹੁਤੀ ਜ਼ਿਆਦਾ ਮਹੱਤਤਾ ਨਹੀਂ ਦਿੰਦੇ। ਸ਼ਾਇਦ ਉਸੇ ਸਿਲਸਿਲੇ ਦੇ ਵਿੱਚੋਂ ਇੱਕ ਪਾਰਟ ਇਹ ਆ ਕਿ ਇਹ ਜਿਹੜੀ ਉਹਦੇ ਵਿੱਚ ਜਿਹੜੀ suicide crisis health line, life line ਸੀਗੀ, ਉਹਦੇ ਵਿੱਚ ਉਹਨਾਂ ਨੇ ਉਹ ਆਪਸ਼ਨ ਨੂੰ ਹੁਣ ਬੰਦ ਕਰ ਦਿੱਤਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।